ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਹੈਗਾ ਆਨਲਾਈਨ। ਤੁਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਬੁਟੀਕ ਪੀਸ ਤਿਆਰ ਕਰਵਾਉਣਾਗਾ, ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾਉਣਾਗਾ। ਕਿਸੇ ਵੀ ਪ੍ਰਕਾਰ ਦੀ ਤੁਸੀਂ ਸਟਿਚਿੰਗ ਲੈਣੀ ਹੈ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਵਿਦਆਊਟ ਸਟਿਚਿੰਗ ਸੂਟ ਲੈਣੇ ਨੇ, ਤੁਸੀਂ ਉਹ ਵੀ ਲੈ ਸਕਦੇ ਹੋਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਉਹ ਲੈ ਕੇ ਆਏ ਆ ਆਪਾਂ ਪਸ਼ਮੀਨੇ ਤੇ। ਇਹ ਆਪਾਂ ਤਿਆਰ ਕਰਵਾਏ ਨੇ boutique piece, single single piece ਆਪਾਂ ਨੇ ਹਰ ਇੱਕ ਫੈਬਰਿਕ ਦਾ ਤਿਆਰ ਕਰਵਾਇਆਗਾ। ਤੁਹਾਡੀ ਕੋਈ ਰਿਕੁਆਇਰਮੈਂਟ ਹੋਊਗੀ, ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਤੁਸੀਂ ਅਲੱਗ ਦਾ ਕਰਵਾਉਣਾ ਹੋਊਗਾ ਜਾਂ ਆਪਦਾ ਡਿਜ਼ਾਈਨ ਦੇ ਕੇ ਕਰਵਾਉਣਾ ਹੋਊਗਾ, ਆਪਾਂ ਤੁਹਾਨੂੰ ਉਹ ਵੀ ਕਰਵਾ ਕੇ ਦੇਵਾਂਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਦੇਖਣਾ ਚਾਹੁੰਦੇ ਹੋ ਸੋਹਣੇ ਸੋਹਣੇ ਸੂਟ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਪਹਿਲਾ ਜਿਹੜਾ ਆਪਣਾ ਸੂਟ ਆ ਗਿਆ, ਇਹ ਆ ਗਿਆ ਆਪਣਾ ਸ਼ਿਮਰ ਪਸ਼ਮੀਨੇ ਤੇ। ਸਿਮਰ ਪਸ਼ਮੀਨੇ ਤੇ ਸੂਟ ਆਇਆ ਇਹ ਵਾਲਾ। ਆਹ ਵਾਲੀ ਆ ਗਈ ਇਹਦੀ ਸ਼ਰਟ, ਆਹ ਵਾਲਾ ਕਰਾਇਆ ਆਪਾਂ ਨੇ ਇਹਦੀ ਬਾਟਮ ਤੇ ਵਰਕ, ਆਹ ਵਾਲਾ ਬਾਟਮ ਤੇ ਵਰਕ ਕਰਵਾਇਆਗਾ। ਆਹ ਵਾਲੀ ਸ਼ਰਟ ਆ ਗਈ ਇਹਦੀ, ਦੇਖ ਸਕਦੇ ਹੋਗੇ ਤੁਸੀਂ ਸ਼ਰਟ ਦੇ ਨਾਲ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਕੋਈ ਆਪਦਾ ਡਿਜ਼ਾਈਨ ਦੇ ਕੇ ਫੈਬਰਿਕ ਤੇ ਤਿਆਰ ਕਰਵਾਉਣਾਗਾ ਜਾਂ ਪਸ਼ਮੀਨੇ ਤੇ ਤਿਆਰ ਕਰਵਾਉਣਾਗਾ, ਬਾਟਮ ਵਰਕ ਕਰਵਾਉਣਾ ਜਾਂ ਨਾਲ ਸ਼ਰਟ ਤੇ ਵੀ ਕਰਵਾਉਣਾ, ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਆਹ ਰੱਖਿਆ ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ। ਆਹ ਸ਼ਰਟ ਹੋ ਗਈ ਇਹਦੀ, ਆਹ ਬਾਟਮ ਹੋ ਗਈ ਤੇ ਆਹ ਰੱਖਿਆ ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ। ਇਹਨੂੰ ਆਪਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਨਹੀਂ ਦਿੱਤੀ ਹੈਗੀ। ਤੁਸੀਂ ਚਾਹੋਗੇ ਤਾਂ ਆਪਾਂ ਤੁਹਾਨੂੰ ਫਿਨਿਸ਼ਿੰਗ ਪੱਟੀ ਦਵਾਂਗੇ ਨਾਲ, ਚਾਹੇ ਤੁਸੀਂ ਫਿਨਿਸ਼ਿੰਗ ਪੱਟੀ ਲੈ ਲਿਓ, ਚਾਹੇ ਤੁਸੀਂ ਲੈਸ ਲਗਵਾ ਲਿਓ। ਦੇਖ ਸਕਦੇ ਹੋ। ਇਹਦਾ ਸੂਟ ਦਾ ਜਿਹੜਾ ਰੇਟ ਰਹਿਣ ਵਾਲਾ ਗਾ ਵਿਦ ਦੁਪੱਟਾ ਦੋ ਹਜ਼ਾਰ ਰੁਪਈਆ ਰਹਿਣ ਵਾਲਾ ਗਾ। ਜੇ ਤੁਸੀਂ ਦੁਪੱਟੇ ਦੀ ਫਿਨਿਸ਼ਿੰਗ ਕਰਾਉਣੀ ਹੈ ਨਾਲ, ਉਹਦੇ ਤੁਹਾਨੂੰ ਐਕਸਟਰਾ ਚਾਰਜ ਦੇਣੇ ਪੈਣਗੇ। ਇਹ ਸੀ ਆਪਣੇ ਕੋਲੇ ਫਸਟ ਕਲਰ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨਿੰਗ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਗਾ।
ਜਿਹੜਾ ਸੈਕੰਡ ਕਲਰ ਆਪਣੇ ਕੋਲੇ ਆ ਗਿਆ, ਇਹ ਆ ਗਿਆ ਆਪਣੇ ਕੋਲੇ ਪਸ਼ਮੀਨੇ 'ਚ। ਇਹ ਕਰਵਾਇਆਗਾ ਆਪਾਂ ਨੇ ਘੇਰੇ ਤੇ ਵਰਕ। ਪਿਓਰ ਪਸ਼ਮੀਨੇ ਦੀ ਸ਼ਰਟ ਆ ਗਈ। ਰਾਮਟੈਕਸ ਦਾ ਪਸ਼ਮੀਨਾ ਰਹਿਣ ਵਾਲਾ ਗਾ ਇਹ, ਰਾਮਟੈਕਸ ਬ੍ਰਾਂਡ ਦਾ। ਜਿਹੜੇ ਸੂਟ ਦਿਖਾਵਾਂਗੇ ਅੱਜ ਤੁਹਾਨੂੰ ਆਪਾਂ ਸਾਰੇ ਬ੍ਰਾਂਡ ਦੇ ਦਿਖਾਵਾਂਗੇ। ਤੁਹਾਨੂੰ ਕੋਸਟਲੀ ਜ਼ਰੂਰ ਲੱਗਣਗੇ, ਪਰ ਸਟੱਫ ਹੋਊਗਾ ਜਿਹੜਾ ਪੂਰਾ ਇੱਕ ਨੰਬਰ ਹੋਊਗਾ। ਰਾਮਟੈਕਸ ਦਾ ਸੂਟ ਆ, ਓਰੀਜਨਲ ਆ, ਕਾਪੀ ਨਹੀਂ ਹੈਗੀ ਕੋਈ। ਆਹ ਵਾਲਾ ਇਹਦਾ ਘੇਰੇ ਤੇ ਆਉਣਾਗਾ ਡਿਜ਼ਾਈਨ, ਪੈਚ ਵਰਕ ਦਾ ਕੰਮ ਕੀਤਾ ਹੋਇਆ, ਬਾਟਮ ਦੇ ਨਾਲ ਦਾ ਪੈਚ ਲਗਾ ਕੇ ਵਰਕ ਕਰਵਾਇਆਗਾ। ਆਹ ਵਾਲਾ ਆਉਣਾ ਇਹਦੀ ਬਾਜੂ ਤੇ, ਬਾਜੂ ਤੇ ਪੈਚ ਵਰਕ ਨਹੀਂ ਹੈਗਾ, ਬਾਜੂ ਤੇ ਸਿੰਗਲ ਵਰਕ ਕੀਤਾ ਕੱਲਾ, ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਨੇ ਦੁਪੱਟਾ ਨਹੀਂ ਰੱਖਿਆ ਹੈਗਾ, ਮੈਂ ਨਹੀਂ ਦੇਖਿਆ। ਆਪਾਂ ਜਿਹੜੇ ਚੈੱਕ ਵਾਲੇ ਸੂਟ ਲਾਏ ਨੇ, ਜੇ ਤੁਸੀਂ ਇਦਾਂ ਦਾ ਵਰਕ ਲੈਣਾਗਾ, ਆਪਾਂ ਨਾਲ ਤੁਹਾਨੂੰ ਇੱਕ ਪਿੱਕ ਲਾਵਾਂਗੇ। ਜੇ ਤੁਹਾਨੂੰ ਡਿਜ਼ਾਈਨਿੰਗ ਚੰਗੀ ਲੱਗੀ ਤਾਂ ਤੁਸੀਂ ਆਪਣੀ ਪਸੰਦੀਦਾ ਕੋਈ ਡਿਜ਼ਾਈਨ ਤਿਆਰ ਕਰਵਾ ਸਕਦੇ ਹੋਗੇ। ਡਿਜ਼ਾਈਨ ਬਣੇ ਹੋਏ ਨੇ ਇਹਨਾਂ ਤੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਵਰਕ ਨਾਲ ਡਿਜ਼ਾਈਨ ਬਣਿਆ ਹੋਇਆ ਇਹਨਾਂ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਜਿਹੜੇ ਆਪਾਂ ਤੁਹਾਨੂੰ ਚੈੱਕ ਵਾਲੇ ਸੂਟ ਵੀ ਦਿਖਾਏ ਨੇ, ਜਿਹੜੇ ਆਪਾਂ ਤੁਹਾਨੂੰ ਬਿਨਾਂ ਵਰਕ ਤੋਂ ਸੂਟ ਦਿਖਾਏ ਨੇ, ਇਹਨਾਂ ਤੇ ਤੁਸੀਂ ਕੋਈ ਆਪਦੀ ਪਸੰਦ ਦਾ ਵਰਕ ਜਾਂ ਇਦਾਂ ਹੀ ਸੂਟ ਲੈਣੇ ਨੇ ਤਾਂ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਵਰਕ ਇਹ ਤੁਹਾਨੂੰ ਸਾਢੇ ਬਾਰਾਂ ਸੌ ਦਾ ਸੂਟ ਪਊ। ਜੇ ਵਰਕ ਤੁਸੀਂ ਨਾਲ ਲੈਣਾ ਤਾਂ ਉਹਦੇ ਚਾਰਜ ਉਹਦੇ ਹਿਸਾਬ ਨਾਲ ਹੋਣਗੇ। ਜੇ ਤੁਸੀਂ ਵਰਕ ਵਾਲੇ ਲੈਣੇ ਨੇ, ਵਰਕ ਵਾਲੇ ਸੂਟਾਂ ਦਾ ਆਪਾਂ ਰੇਟ ਦੱਸ ਦਿੱਤਾਗਾ। ਜਿਹੜਾ ਆਹ ਵਾਲਾ ਪੀਸ ਇਹਦਾ ਵੀ ਆਪਾਂ ਤੁਹਾਨੂੰ ਦੱਸ ਦਿੱਤਾ, ਸ਼ਿਮਰ ਪਸ਼ਮੀਨੇ ਵਾਲੇ ਦਾ ਵੀ ਦੱਸ ਦਿੱਤਾਗਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਧੰਨਵਾਦ।